ਇੱਕ ਫੁੱਲ ਵੇਚਣ ਵਾਲੀ ਮਾਂ ਦਾ ਬੇਟਾ iPhone ਖਰੀਦਣ ਲਈ 3 ਦਿਨਾਂ ਤੱਕ ਭੁੱਖ ਹੜਤਾਲ ਤੇ ਬੈਠਾ ਰਿਹਾ। ਉਸਨੇ 3 ਦਿਨ ਕੁਝ ਵੀ ਨਹੀਂ ਖਾਧਾ, ਨਾ ਹੀ ਪਾਣੀ ਪੀਤਾ। ਥੱਕ ਹਾਰ ਕੇ ਉਸ ਦੀ ਮਾਂ ਨੂੰ ਉਸ ਦੀ ਜ਼ਿੱਦ ਪੂਰੀ ਕਰਨੀ ਪਈ। ਮਾਂ ਨੇ ਫੁੱਲ ਵੇਚ ਕੇ ਜੋ ਲੱਖਾਂ ਰੁਪਏ ਅਤੇ ਜੋੜੇ ਹੋਏ ਸਨ ਆਪਣੇ ਪੁੱਤਰ ਦੇ ਭਵਿੱਖ ਲਈ ਸੁਧਾਰਨ ਦੇ ਲਈ, ਜਿਹੜੇ ਉਹਨੇ ਬਚਾਏ ਸਨ, ਉਹ iPhone ਦੇ ਲਈ ਖਰਚ ਕਰਨੇ ਪਏ। ਮਾਂ ਨੇ ਪੈਸੇ ਦਿੱਤੇ ਅਤੇ ਆਪਣੇ ਬੇਟੇ ਲਈ iPhone ਖਰੀਦਿਆ। iPhone ਖਰੀਦਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਲੜਕੇ ਦੇ ਹੱਥ ਕਰੰਸੀ ਨੋਟਾਂ ਦੇ ਨਾਲ ਭਰੇ ਹੋਏ ਨੇ, ਜਦਕਿ ਮਾਂ ਦੇ ਚਿਹਰੇ ਤੇ ਬਿਲਕੁਲ ਵੀ ਖੁਸ਼ੀ ਨਜ਼ਰ ਨਹੀਂ ਆ ਰਹੀ, ਜਦਕਿ ਬੇਟੇ ਦੇ ਚਿਹਰੇ ਤੇ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ। ਇੱਥੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਪਭੋਗਤਾ ਨੇ ਜਿਹੜੇ ਸੋਸ਼ਲ ਮੀਡੀਆ ਤੇ ਲਗਾਤਾਰ ਟਿੱਪਣੀਆਂ ਕਰ ਰਹੇ ਨੇ, ਜਿਹਦੇ ਵਿੱਚ ਕਈ ਲੋਕਾਂ ਨੇ ਲੜਕੇ ਦੀ ਆਲੋਚਨਾ ਕੀਤੀ ਕਿ ਉਹ ਆਪਣੀ ਮਾਂ ਦੇ ਸੰਘਰਸ਼ ਅਤੇ ਮਿਹਨਤ ਨੂੰ ਨਹੀਂ ਸਮਝਦਾ। ਇੱਕ ਯੂਜ਼ਰ ਨੇ ਲਿਖਿਆ, ਤੁਸੀਂ ਉਸ iPhone ਦਾ ਕੀ ਕਰੋਗੇ? ਜੇਕਰ ਤੁਸੀਂ ਉਸ ਪੈਸੇ ਦੀ ਵਰਤੋਂ ਕਿਸੇ ਚੰਗੇ ਕੰਮ ਲਈ ਕੀਤੀ ਹੁੰਦੀ ਤਾਂ ਤੁਹਾਡੀ ਅਤੇ ਤੁਹਾਡੀ ਮਾਂ ਦੀ ਜ਼ਿੰਦਗੀ ਬਿਹਤਰ ਹੋਣੀ ਸੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਇੱਕ ਲੜਕਾ iPhone ਖਰੀਦਣ ਲਈ ਮੋਬਾਈਲ ਸਟੋਰ ਤੇ ਖੜਾ ਦਿਖਾਈ ਦੇ ਰਿਹਾ ਹੈ। ਜਦ ਇੱਕ ਆਦਮੀ ਉਸ ਨੂੰ ਪੁੱਛਦਾ ਹੈ ਉਸ ਨੂੰ ਕਿਹੜਾ ਫੋਨ ਚਾਹੀਦਾ ਹੈ, ਤਾਂ ਉਸ ਦੀ ਮਾਂ ਉਸ ਨੂੰ ਦੱਸਦੀ ਹੈ ਉਸਨੇ ਸਾਰੇ ਪੈਸੇ ਦੇ ਦਿੱਤੇ ਨੇ। ਉਹਦੀ ਮਾਂ ਕਹਿੰਦੀ ਹੈ, ਮੈਂ ਇੱਕ ਮੰਦਰ ਦੇ ਬਾਹਰ ਫੁੱਲ ਵੇਚਦੀ ਹਾਂ, ਮੇਰੇ ਬੇਟੇ ਨੇ 3 ਦਿਨਾਂ ਤੋਂ ਕੁਝ ਵੀ ਨਹੀਂ ਖਾਧਾ ਕਿਉਂਕਿ ਉਹ iPhone ਦੀ ਮੰਗ ਕਰ ਰਿਹਾ ਹੈ। ਸੋ ਉਸ ਦੀ ਮੰਗ ਨੂੰ ਪੁਗਾਉਂਦੇ ਹੋਏ ਉਹਨੇ ਜਿੰਨੇ ਵੀ ਸੰਘਰਸ਼ ਕੀਤਾ ਸੀ, ਜੋ ਵੀ ਪੈਸੇ ਜੋੜੇ ਹੋਏ ਸਨ, ਆਪਣੇ ਪੁੱਤ ਨੂੰ ਦੇ ਦਿੱਤੇ। ਪਰ ਉਸ ਬੱਚੇ ਨੂੰ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਕਮੈਂਟਸ ਰਾਹੀਂ ਹੈ ਜਿਹੜਾ ਲੋਕ ਹੈ ਜਿਹੜਾ ਪ੍ਰਤੀਕਿਰਿਆ ਦੇ ਰਹੇ ਨੇ। ਤੁਹਾਡੀ ਇਸ ਬਾਰੇ ਕੀ ਪ੍ਰਤੀਕਿਰਿਆ, ਜ਼ਰੂਰ ਦੱਸੋ।